ਅੱਜ ਇਹਨੂੰ ਪਤਾ ਸੀ ਕਿ ਮੈਨੂੰ ਤਨਖਾਹ ਲੱਗਣੀ ਹੈ, ਤੇ ਜਦੋਂ ਬੰਦੇ ਨੂੰ ਤਨਖਾਹ ਲੱਗ ਜਾਂਦੀ, ਉਹ 'ਚ ਲਿਖਿਆ ਜਾਂਦਾ ਹੈ ਕਿ ਉਹਦਾ ਜਿਹੜਾ ਕੋਈ ਵੀ ਸਿੱਖ ਤਨਖਾਹੀਏ ਨਾਲ ਮਿਲਵਰਤਨ ਨਹੀਂ ਰੱਖਦਾ। ਸੋ ਇਹਨੇ ਭੁੰਦੜ ਸਾਹਿਬ ਨੂੰ ਬਲੀ ਦਾ ਬੱਕਰਾ ਬਣਾ ਕੇ ਉਹਨਾਂ ਨੂੰ ਹੈੱਡ ਕੀਤਾ, ਅਕਾਲੀ ਦਲ ਦਾ ਐਕਟਿੰਗ ਪ੍ਰਧਾਨ ਲਾਇਆ, ਤੇ ਆਪ ਵੀ ਤਨਖਾਹੀਆ ਡਿਕਲੇਅਰ ਹੋਣ ਦੇ ਬਾਵਜੂਦ ਵੀ ਵੇਖੋ ਕਿੰਨੀ ਵੱਡੀ ਤਰਾਸਦੀ ਹੈ, ਅਜੇ ਤੱਕ ਵੀ ਉਹਨੇ ਅਕਾਲੀ ਦਲ ਤੋਂ ਰਿਜ਼ਾਈਨ ਨਹੀਂ ਕੀਤਾ ਹੈ। ਇੱਕ ਤਾਂ ਲੋਕ ਮਹਿਸੂਸ ਕਰਦੇ ਨੇ ਵੀ ਜਿਹੜਾ ਸ਼੍ਰੋਮਣੀ ਅਕਾਲੀ ਦਲ ਹੈ ਉਹ ਹਾਸ਼ੀਏ ਤੇ ਚਲਾ ਗਿਆ, ਤੇ ਇਹ ਜਿਹੜੇ ਬੰਦੇ ਨੇ Akal Takht ਸਾਹਿਬ ਦੇ ਜਥੇਦਾਰ ਐਜ਼ ਏ ਸੇਵੀਅਰ ਬਣ ਕੇ Sukhbir Badal ਤੇ ਉਹਦੇ ਸਾਥੀਆਂ ਨੂੰ ਚੱਕਰਵਿਊ ਚੋਂ ਕੱਢ ਕੇ ਤੇ ਐਸੀ ਸੰਜੀਵਨੀ ਬੂਟੀ ਦੇਣਾ ਚਾਹੁੰਦੇ ਨੇ ਜਿਹਦੇ ਨਾਲ ਉਹ ਪੰਜਾਬ ਦੀ ਸੱਤਾ ਤੇ ਮੁੜ ਕਾਬਜ਼ ਹੋਣ।
ਕਿ ਸੁਖਬੀਰ ਸਿੰਘ ਬਾਦਲ ਨੇ ਬਤੌਰ ਡਿਪਟੀ ਮੁੱਖ ਮੰਤਰੀ ਪੰਜਾਬ ਸਰਕਾਰ ਅਤੇ ਪ੍ਰਧਾਨ ਸ਼੍ਰੋਮਣੀ ਅਕਾਲੀ ਦਲ ਹੁੰਦਿਆਂ ਹੋਇਆਂ ਕੁਝ ਅਜਿਹੇ ਫੈਸਲੇ ਲਏ ਜਿਸ ਨਾਲ ਪੰਥਕ ਸਰੂਪ ਦੇ ਅਕਸ ਨੂੰ ਬਹੁਤ ਭਾਰੀ ਢਾਹ ਲੱਗੀ।
ਮੈਂ ਕਹਿੰਦਾ ਕਿ ਸਰਦਾਰ ਸੁਖਬੀਰ ਸਿੰਘ ਬਾਦਲ, ਜੇ ਤੂੰ ਦਾਗੀ ਨਹੀਂ ਹੈਗਾ, ਤੇਰਾ ਰੋਲ ਐਂਟੀ ਪੰਥ ਨਹੀਂ ਹੈਗਾ, ਤੇ ਫਿਰ ਤੈਨੂੰ ਓਪਨਲੀ Akal Takht ਸਾਹਿਬ ਤੇ ਕੱਲ ਖੜੇ ਹੋ ਕੇ ਕਹਿਣਾ ਚਾਹੀਦਾ ਹੈ ਕਿ ਸਿੰਘ ਸਾਹਿਬ, ਮੈਂ ਆਪ ਦਾ ਨਾਰਕੋ ਟੈਸਟ ਕਰਾਉਣ ਨੂੰ ਤਿਆਰ ਹਾਂ। ਜੇ ਤੇਰਾ ਸਰਸੇ ਵਾਲਿਆਂ ਨਾਲ ਕੋਈ ਸਬੰਧ ਨਹੀਂ ਹੈਗਾ, ਤੇਰਾ ਬੇਅਦਬੀ ਕਰਨ ਵਾਲਿਆਂ ਨਾਲ ਕੋਈ ਸਬੰਧ ਨਹੀਂ ਹੈਗਾ, ਤੇ ਫਿਰ ਤੈਨੂੰ ਨਾਰਕੋ ਟੈਸਟ ਕਰਾਉਣ 'ਚ ਕੀ ਪ੍ਰੋਬਲਮ ਹੈ? ਹੁਣ ਜਥੇਦਾਰ ਸਾਹਿਬ ਤੇ ਪ੍ਰੈਸ਼ਰ ਹੈਗਾ। ਜਿਵੇਂ ਮੈਂ ਤੁਹਾਨੂੰ ਪਹਿਲੇ ਕਿਹਾ ਕਿ ਜਿਵੇਂ ਇਹ ਪੁਰਾਣੀ ਪਾਲਿਸੀ ਹੈ ਨਾ ਕਿ ਸਾਰੀ ਚਾਦਰ ਨੂੰ ਗੰਦਾ ਕਰ ਦਿਓ ਜੇ ਇੱਕ ਦਾਗ ਪੈ ਗਿਆ। ਹੁਣ ਕੱਲ ਜਥੇਦਾਰ ਨੂੰ ਤੇ ਪ੍ਰੈਸ਼ਰ ਹੈਗਾ ਇਹਨਾਂ ਬਾਦਲਕਿਆਂ ਦਾ, ਕਿਉਂਕਿ ਇਹਨਾਂ ਦਾ ਪੁਆਇੰਟ ਹੀ ਹੈਗੇ ਨੇ। ਤੇ ਜਿਹੜਾ ਇਹ ਅਕਾਲੀ ਦਲ ਹੈ, ਜਿਨ੍ਹਾਂ ਨੂੰ ਹੁਣ ਲੀਡਰਾਂ ਨੂੰ ਕਾਲ ਕੀਤਾ ਹੈ, ਚਾਹੇ ਉਹ ਬਾਦਲ ਗਰੁੱਪ ਦੇ ਨੇ, ਚਾਹੇ ਉਹ ਬੀਜੇਪੀ ਵਾਲੇ ਸਿੱਖ ਹੈਗੇ ਨੇ, ਹੁਣ ਜਿਹੜਾ ਅਕਾਲੀ ਦਲ ਉਹਨਾਂ ਦਾ ਹੈ, ਇਹ ਜਿਹੜੀਆਂ ਸਾਰੀਆਂ ਧਿਰਾਂ ਨੇ, ਇਹਨਾਂ ਤੇ ਦੋਸ਼ ਕਿੱਡਾ ਸੀਰੀਅਸ ਹੈਗਾ। ਇਹਨਾਂ ਨੇ ਸ਼੍ਰੀ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਕੀਤੀ ਹੈ। ਇਹਨਾਂ ਦਾ ਰੋਲ ਜਿਹੜਾ ਐਂਟੀ ਸਿੱਖ, ਐਂਟੀ ਪੰਥ ਰਿਹਾ। ਇਹਨਾਂ ਨੇ ਜਿਹੜੇ ਸਿੱਖਾਂ ਦੇ ਕਾਤਲ ਨੇ ਉਹਨਾਂ ਦੀ ਪੁਸ਼ਤ ਪਨਾਹੀ ਕੀਤੀ ਹੈ। ਬੀਬੀ ਰਜਿੰਦਰ ਕੌਰ ਮੀਮਸਾ ਇੱਕ ਅਕਾਲੀ ਦਲ ਦੇ ਫਾਰਮਰ ਐਡਵਾਈਜ਼ਰ ਨੇ, ਉਹਨਾਂ ਨੇ ਕਿਹਾ ਕਿ ਹਰਸ਼ ਧੂਰੀ ਜਿਹੜਾ ਬੇਅਦਬੀ 'ਚ ਮੁੱਖ ਦੋਸ਼ੀ ਹੈ, ਉਹਨੂੰ ਮੈਂ ਇਹਦੀ ਕੋਠੀ ਦੇਖਿਆ। ਜਿਨ੍ਹਾਂ ਬੰਦਿਆਂ ਨੇ ਸਿੱਖਾਂ ਦੀ ਕਿਲਿੰਗ ਕੀਤੀ ਹੈ ਬਹਿਬਲ ਕਲਾਂ ਦੇ ਵਿੱਚ, ਉਹ ਜ਼ਿੰਮੇਵਾਰ ਹੈ, ਉਹਨੂੰ ਸਰੋਪਾ ਦਿੱਤਾ ਜਾ ਰਿਹਾ ਹੈ ਦਰਬਾਰ ਸਾਹਿਬ ਦੇ ਪ੍ਰੈਮਿਸਿਸ ਦੇ ਵਿੱਚ। ਇਵਨ Akal Takht ਸਾਹਿਬ ਦਾ ਜਥੇਦਾਰ ਜਥੇਦਾਰ ਕੌਂਕੇ ਸ਼ਹੀਦ ਕੀਤਾ ਗਿਆ ਹੈ। ਤੁਸੀਂ ਦੱਸ ਸਕਦੇ ਹੋ ਕਿ ਕਿਸੇ ਜਥੇਦਾਰ ਨੇ ਜੁਰਤ ਕੀਤੀ ਹੋਏ ਇਹ ਗੱਲ ਕਹਿਣ ਦੀ ਕਿ ਸਾਡਾ ਸਿੰਘ ਸਾਹਿਬ ਸ਼ਹੀਦ ਕਰ ਦਿੱਤਾ ਹੈ? ਜੀ Akal Takht ਦੇ ਜਥੇਦਾਰ ਮਾਊਥਪੀਸ ਬਣ ਕੇ ਚੱਲਣਗੇ ਤੇ ਫਿਰ ਲੋਕਾਂ ਦੇ ਵਿੱਚ ਜਿਹੜੀ ਹੈ ਇਹਨਾਂ ਦੀ ਕ੍ਰੈਡੀਬਿਲਿਟੀ ਖਤਮ ਹੋਊਗੀ।
ਸਤਿ ਸ਼੍ਰੀ ਅਕਾਲ। ਸ਼੍ਰੀ Akal Takth ਸਾਹਿਬ ਦੇ ਉੱਤੇ ਜਿਵੇਂ ਮਸਲਾ ਪਹੁੰਚਿਆ ਸੀਗਾ, ਜੇ ਕਿਹਾ ਜਾਵੇ ਜਿਹੜੀ ਸਾਬਕਾ ਸਰਕਾਰ ਸ਼੍ਰੋਮਣੀ ਅਕਾਲੀ ਦਲ ਦੀ ਰਹੀ, ਤਾਂ ਉਸ ਤੋਂ ਬਾਅਦ ਅਸੀਂ ਦੇਖਿਆ ਕਿ ਬਹੁਤ ਸਾਰੇ ਲੀਡਰ ਨੇ ਜਿਹੜੇ ਉਹ Akal Takth ਸਾਹਿਬ ਤੇ ਪੇਸ਼ ਵੀ ਹੋਏ। ਹਾਲਾਂਕਿ ਹੁਣ ਕਈ ਪਾਰਟੀ 'ਚ ਹੈਗੇ ਨੇ, ਕਈ ਜੇ ਕਹੀਏ ਬਾਗੀ ਧੜੇ ਦੇ ਨਾਂ ਤੋਂ ਜਾਣੇ ਜਾਂਦੇ ਨੇ, ਪਰ ਇਹ ਜਿਵੇਂ ਸੁਖਬੀਰ ਸਿੰਘ ਬਾਦਲ ਨੂੰ ਤਨਖਾਹੀਆ ਕਰਾਰ ਦਿੱਤਾ ਗਿਆ, ਬਾਕੀਆਂ ਨੂੰ ਵੀ ਜੇ ਦੇਖਿਆ ਜਾਵੇ ਤਾਂ ਜਦੋਂ ਦੁਬਾਰੇ Akal Takth ਸਾਹਿਬ ਨੇ ਇਹਨਾਂ ਦੇ ਮਸਲੇ ਨੂੰ ਲੈ ਕੇ ਵਿਚਾਰਨਾ, ਤਾਂ ਆਖਰ ਕੀ ਕੀ ਚੀਜ਼ਾਂ ਰਹਿਣਗੀਆਂ ਤੇ ਤਨਖਾਹੀਆਂ ਨੂੰ ਲੈ ਕੇ ਜੇ ਗੱਲ ਕਿਹਾ ਜਾਵੇ ਕਿ ਧਾਰਮਿਕ ਤੌਰ ਤੇ ਕਿੰਨੀ ਵੱਡੀ ਸਜ਼ਾ ਦੇ ਤੌਰ ਤੇ ਇਹਨੂੰ ਦੇਖਿਆ ਜਾਂਦਾ ਹੈ, ਕਿਉਂਕਿ ਹਾਲਾਂਕਿ ਹੁਣ ਦੇ ਸਮੇਂ ਦੇ ਵਿੱਚ ਬਹੁਤ ਘੱਟ ਅਜਿਹੇ ਮਾਮਲੇ ਦੇਖੇ ਨੇ ਜਿਨ੍ਹਾਂ ਦੇ ਵਿੱਚ ਤਨਖਾਹੀਆ ਕਰਾਰ ਦਿੱਤਾ ਗਿਆ ਹੋਵੇ। ਸਾਡੇ ਨਾਲ ਸਿੱਖ ਮਸਲਿਆਂ ਦੇ ਚਿੰਤਕ ਸਿਮਰਨਜੀਤ ਸਿੰਘ ਨੇ, ਉਹਨਾਂ ਨਾਲ ਗੱਲਬਾਤ ਕਰਾਂਗੇ। ਸਿਮਰਨ ਜੀ, ਪਹਿਲੀ ਗੱਲ ਤਾਂ ਇਹ ਵੀ ਤਨਖਾਹੀਆ ਲਾਉਣਾ ਕਿੱਡਾ ਕੁ ਵੱਡਾ ਧਾਰਮਿਕ ਤੌਰ ਤੇ ਜੇ ਦੇਖੀਏ ਕਿ ਇਸ ਚੀਜ਼ ਦੇ ਮਾਇਨੇ ਹੈਗੇ ਨੇ, ਜਦੋਂ ਕੋਈ ਬੰਦਾ ਸਮਝਦਾ ਹੈ, ਜੇ ਸਿੱਖ ਪੰਥ ਦੀ ਜਦੋਂ ਗੱਲ ਕਰਦੇ ਹਾਂ ਤਾਂ ਕਿੰਨੇ ਕੁ ਇਹਦੇ ਮਾਇਨੇ ਸਮਝੇ ਜਾਂਦੇ ਨੇ, ਯਾਨੀ ਕਿ ਕਿੱਡੀ ਕੁ ਸਖਤ ਸਜ਼ਾ ਦੇ ਤੌਰ ਤੇ ਇਹਨੂੰ ਦੇਖਿਆ ਜਾਂਦਾ?
ਦੇਖੋ, ਜਿਹੜਾ ਤਨਖਾਹੀਆ ਵਰਡ ਹੈ ਇਹ ਸਿੱਖ ਰਹਿਤ ਮਰਿਆਦਾ ਦੇ ਵਿੱਚ ਹੈਗਾ ਤੇ ਬਹੁਤ ਪੁਰਾਣਾ ਹੈਗਾ। ਤਨਖਾਹੀਆ ਪਹਿਲੇ ਤੇ ਕਹਿੰਦੇ ਸੀ ਜਿਹੜੇ ਸਿੱਖ ਮੁਗਲਾਂ ਦੇ ਵਿੱਚ ਨੌਕਰੀ ਕਰਦੇ ਸੀ, ਤਨਖਾਹ ਲੈਂਦੇ ਸੀ, ਉਹਨੂੰ ਤਨਖਾਹੀਆ ਕਹਿ ਦਿੰਦੇ ਸੀ। ਫਿਰ ਜਦੋਂ ਸ਼੍ਰੀ Akal Takht ਸਾਹਿਬ ਦੀ ਮਰਿਆਦਾ ਬਣੀ ਹੈ, ਉਹਦੇ ਵਿੱਚ ਜਿਹੜਾ ਬੰਦਾ ਚਾਰ ਬੱਜਰ ਕੁਰਹਿਤਾਂ ਕਰਦਾ ਹੈ ਉਹਨੂੰ ਪਤਿਤ ਕਿਹਾ ਜਾਂਦਾ ਹੈ। ਤੇ ਉਸ ਤੋਂ ਬਿਨਾਂ ਜਿਹੜਾ ਬੰਦਾ ਹੋਰ ਕਿਸ ਜਿਵੇਂ ਤੁਸੀਂ ਕਹਿ ਲਓ ਕਿ ਕੋਈ ਦਾੜੀ ਰੰਗਦਾ ਹੈ, ਛੋਟੇ ਛੋਟੇ ਜਿਹੜੇ ਹੈਗੇ ਨੇ ਹੋਰ ਇਸ਼ੂਜ਼ ਨੇ, ਉਹ ਤੇ ਤਨਖਾਹੀਆ ਆਪਾਂ ਲਾ ਦਿੰਦੇ ਹਾਂ। ਜਿਹੜਾ ਪੰਥ ਦੀ ਵਾਇਓਲੇਸ਼ਨ ਕਰਦਾ ਹੈ ਤੇ ਜਥੇਦਾਰ ਉਹਨੂੰ ਤਨਖਾਹੀਆ ਡਿਕਲੇਅਰ ਕਰ ਸਕਦਾ ਹੈ।
ਜਿਨ੍ਹਾਂ ਨੇ ਅੰਮ੍ਰਿਤ ਛਕਿਆ ਹੋਇਆ, ਯਾਨੀ
ਕੋਈ ਵੀ ਸਿੱਖ ਜਿਹੜਾ ਹੈਗਾ, ਚਾਹੇ ਅੰਮ੍ਰਿਤਧਾਰੀ ਹੈਗਾ ਚਾਹੇ ਨਾਨ ਅੰਮ੍ਰਿਤਧਾਰੀ ਹੈਗਾ, ਤੇ ਇਹ ਕਿਉਂਕਿ ਅਸੀਂ ਇਹਨੂੰ ਸੁਪਰੀਮ ਮੰਨਦੇ ਹੈਗੇ ਹਾਂ ਸ਼੍ਰੀ Akal Takht ਸਾਹਿਬ ਨੂੰ। ਜਿਹੜਾ ਵੀ ਵਰਲਡ ਦਾ ਕੋਈ ਵੀ ਸਿੱਖ ਹੈ, Akal Takht ਸਾਹਿਬ ਦੇ ਉੱਪਰ ਬੈਠੇ ਜਿਹੜੇ ਸਿੰਘ ਸਾਹਿਬ ਨੇ, ਉਹ ਕਿਸੇ ਨੂੰ ਵੀ ਕਾਲ ਕਰ ਸਕਦੇ ਆ। ਤੇ ਹੁਣ ਜਿਹੜਾ ਇਹ ਕਾਲ ਕੀਤਾ ਗਿਆ ਹੈ, ਇਹਦੇ ਪ੍ਰਤੀ ਪਬਲਿਕ ਦੇ ਵਿੱਚ ਦੋ ਸਿੱਖ ਵਰਲਡ ਦੇ ਵਿੱਚ ਵਿਊ ਹੈਗੇ ਨੇ। ਇੱਕ ਤਾਂ ਲੋਕ ਮਹਿਸੂਸ ਕਰਦੇ ਨੇ ਵੀ ਜਿਹੜਾ ਸ਼੍ਰੋਮਣੀ ਅਕਾਲੀ ਦਲ ਹੈ ਉਹ ਹਾਸ਼ੀਏ ਤੇ ਚਲਾ ਗਿਆ ਹੈ, ਤੇ ਇਹ ਜਿਹੜੇ ਬੰਦੇ ਨੇ Akal Takht ਸਾਹਿਬ ਦੇ ਜਥੇਦਾਰ ਐਜ਼ ਏ ਸੇਵੀਅਰ ਬਣ ਕੇ Sukhbir Badal ਤੇ ਉਹਦੇ ਸਾਥੀਆਂ ਨੂੰ ਚੱਕਰਵਿਊ ਚੋਂ ਕੱਢ ਕੇ ਤੇ ਐਸੀ ਸੰਜੀਵਨੀ ਬੂਟੀ ਦੇਣਾ ਚਾਹੁੰਦੇ ਨੇ ਜਿਹਦੇ ਨਾਲ ਉਹ ਪੰਜਾਬ ਦੀ ਸੱਤਾ ਤੇ ਮੁੜ ਕਾਬਜ਼ ਹੋਣ।
ਕਿਉਂ ਕਿਉਂ ਲੱਗਦਾ ਜੀ ਇਸ ਤਰ੍ਹਾਂ ਦਾ?
ਕਿਉਂਕਿ ਜਥੇਦਾਰਾਂ ਨੇ ਆਪਦੀ ਕ੍ਰੈਡੀਬਿਲਿਟੀ ਬਹੁਤ ਲੂਜ਼ ਕੀਤੀ ਹੋਈ ਹੈ। ਇੱਕ ਓਪੀਨੀਅਨ ਲੋਕਾਂ ਦਾ ਇਹ ਹੈਗਾ ਹੈ ਕਿ ਇਹ ਜਿਹੜੇ ਜਥੇਦਾਰ ਨੇ ਇਹ ਹੁਣ ਦਿੱਲੀ ਦੇ ਪ੍ਰਭਾਵ ਵਿੱਚ ਹੈਗੇ ਨੇ, ਤੇ ਇਹਨਾਂ ਦਾ ਏਮ ਤਨਖਾਹ ਲਾ ਕੇ ਲਾਣਾ ਸੀ ਕਿ ਜਿਹੜੀ ਦਿੱਲੀ ਬੇਸ ਜਿਹੜੇ ਸਟੱਪਨੀ ਅਕਾਲੀ ਦਲ ਦਿੱਲੀ ਬਣਾਉਣਾ ਚਾਹੁੰਦੀ ਹੈ ਪੰਜਾਬ 'ਚ, ਉਹ ਜਿਹੜੀ ਹੈ ਦਿੱਲੀ ਦੇ ਜਿਹੜੇ ਲੋਕ ਨੇ ਉਹ ਚਾਹੁੰਦੇ ਨੇ ਕਿ ਹੁਣ ਆਪਦੀ ਮਰਜ਼ੀ ਦਾ ਜਿਹੜਾ ਵਾ ਸ਼੍ਰੋਮਣੀ ਕਮੇਟੀ ਦੇ ਉੱਪਰ ਆਪਾਂ ਟੀਮ ਲੈ ਕੇ ਆਈਏ। ਸੋ ਉਸ ਕਰਕੇ ਡਿਸਕ੍ਰੈਡਿਟ ਕੀਤਾ ਜਾ ਰਿਹਾ। ਮੈਂ ਇਹਨਾਂ ਦੋਨਾਂ ਵਿਊਜ਼ ਦੇ ਵਿੱਚ ਨਹੀਂ ਜਾਣਾ ਚਾਹੁੰਦਾ, ਮੈਂ ਤੁਹਾਨੂੰ ਆਪ ਦੀ ਗੱਲ ਦੱਸਣਾ ਚਾਹੁੰਦਾ ਹਾਂ ਕਿ ਸ਼੍ਰੀ Akal Takht ਸਾਹਿਬ ਦੇ ਜਿਹੜੇ ਜਥੇਦਾਰ ਹੈ, ਬੜੀ ਸਟਰੋਂਗ ਪਰਸਨੈਲਿਟੀ ਹੁੰਦੀ ਸੀ ਕਿਸੇ ਸਮੇਂ 'ਚ।
ਤੁਸੀਂ ਦੇਖੋ, ਤਖਤ ਦੇ ਜਥੇਦਾਰ ਅਕਾਲੀ ਫੂਲਾ ਸਿੰਘ ਹੋਇਆ ਕਰਦੇ ਸੀ, ਜਿਨ੍ਹਾਂ ਨੇ ਉਸ ਵੇਲੇ ਦੇ ਜਿਹੜਾ ਸੁਪਰ ਪਾਵਰਫੁਲ ਜਿਹੜੇ ਮਹਾਰਾਜਾ ਸੀ, ਮਹਾਰਾਜਾ ਰਣਜੀਤ ਸਿੰਘ ਨੂੰ ਤਖਤ ਤੇ ਕਾਲ ਕੀਤਾ ਤੇ ਉਹਨੂੰ ਕੋੜੇ ਵੀ ਮਾਰੇ ਨੇ। ਤੇ ਇਹ ਜਿਹੜੀ ਆਫਟਰ ਇੰਡੀਪੈਂਡੈਂਸ ਜਿਹੜਾ ਹਿੰਦੁਸਤਾਨ ਦੇ ਨਾਲ ਸਿੱਖ ਜੁੜੇ ਨੇ, ਉਹਦੇ ਵਿੱਚ ਕਈ ਇੰਸਟੈਂਸਸ ਆਏ ਨੇ। ਮਾਸਟਰ ਤਾਰਾ ਸਿੰਘ, ਮਾਸਟਰ ਫਤਿਹ ਸਿੰਘ ਨੇ ਕੋਈ ਏਕਤਾ ਦਾ ਇਸ਼ੂ ਸੀ, ਉਦੋਂ ਵੀ Akal Takht ਸਾਹਿਬ ਤੇ ਬੁਲਾ ਕੇ ਉਹਨਾਂ ਨੂੰ ਤਨਖਾਹ ਲਾਈ ਹੈ, ਸਜ਼ਾ ਲਾਈ ਹੈ। ਤੇ ਜਗਦੇਵ ਸਿੰਘ ਤਲਵੰਡੀ ਜਿਹੜੇ ਅਕਾਲੀ ਦਲ ਦੇ ਪ੍ਰਧਾਨ ਸੀ, ਉਦੋਂ ਵੀ ਐਵੇਂ ਦਾ ਕੋਈ ਏਕਤਾ ਦਾ ਇਸ਼ੂ ਸੀ, ਉਹਨਾਂ ਨੂੰ ਕਾਲ ਕੀਤਾ ਤੇ ਉਹਨਾਂ ਨੂੰ ਤਨਖਾਹ ਲਾਈ ਹੈ। ਤੇ ਨੰਬਰ ਆਫ ਜਿਹੜੇ ਛੋਟੇ ਮੋਟੇ ਜਿਹੜੇ ਬਾਬੇ ਨੇ, ਸਾਧ ਨੇ, ਇਹਨਾਂ ਨੂੰ ਵੀ ਇੱਥੇ ਕਾਲ ਕੀਤਾ ਜਾਂਦਾ ਹੈ। ਤੇ ਦੋ ਕੇਸ ਬੜੇ ਲੈਂਡਮਾਰਕ ਨੇ, ਕਿਉਂਕਿ ਜਿਹੜਾ ਇਹ ਕੇਸ ਹੈ ਆਮ ਨਾਰਮਲ ਕੇਸ ਨਹੀਂ ਹੈਗਾ।
ਵੀ ਆਮ ਤੌਰ ਤੇ ਕਿਸੇ ਨੇ ਗਲਤੀ ਕਰੀ ਹੋਵੇ।
ਜੇ ਹਾਂ, ਮਤਲਬ ਜਿਹੜਾ ਇਹ ਅਕਾਲੀ ਦਲ ਹੈ, ਜਿਹਨੂੰ ਜਿਹਦੀ ਫਾਰਮੇਸ਼ਨ ਇਸ ਕਰਕੇ ਕੀਤੀ ਗਈ ਸੀ ਕਿ ਇਹਨਾਂ ਨੇ ਸਿੱਖਾਂ ਦੀ, ਪੰਜਾਬ ਦੀ ਰੱਖਿਆ ਕਰਨੀ ਹੈ। ਤੇ ਅਕਾਲੀ ਦਲ ਦਾ ਜਿਹੜਾ ਕਨਸਟੀਟਿਊਸ਼ਨ ਸੀ, ਉਹਦੇ ਵਿੱਚ ਲਿਖਿਆ ਗਿਆ ਸੀ ਕਿ ਜਿਹੜਾ ਹਰ ਅਕਾਲੀ ਹੈ ਉਹ ਸਿੱਖ ਹੋਣਾ ਚਾਹੀਦਾ ਹੈ, ਉਹ ਬੱਜਰ ਕੁਰਹਿਤ ਨਹੀਂ ਹੋਣਾ ਚਾਹੀਦਾ ਕਰਦਾ ਹੈ। ਤੇ ਜਿਹੜਾ ਇਹ ਅਕਾਲੀ ਦਲ ਹੈ, ਜਿਨ੍ਹਾਂ ਨੂੰ ਹੁਣ ਲੀਡਰਾਂ ਨੂੰ ਕਾਲ ਕੀਤਾ ਹੈ, ਚਾਹੇ ਉਹ ਬਾਦਲ ਗਰੁੱਪ ਦੇ ਨੇ, ਚਾਹੇ ਉਹ ਬੀਜੇਪੀ ਵਾਲੇ ਸਿੱਖ ਹੈਗੇ ਨੇ, ਹੁਣ ਜਿਹੜਾ ਅਕਾਲੀ ਦਲ ਉਹਨਾਂ ਦਾ ਹੈ, ਇਹ ਜਿਹੜੀਆਂ ਸਾਰੀਆਂ ਧਿਰਾਂ ਨੇ, ਇਹਨਾਂ ਤੇ ਦੋਸ਼ ਕਿੱਡਾ ਸੀਰੀਅਸ ਹੈਗਾ। ਇਹਨਾਂ ਨੇ ਸ਼੍ਰੀ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਕੀਤੀ ਹੈ। ਇਹਨਾਂ ਦਾ ਰੋਲ ਜਿਹੜਾ ਐਂਟੀ ਸਿੱਖ, ਐਂਟੀ ਪੰਥ ਰਿਹਾ। ਇਹਨਾਂ ਨੇ ਜਿਹੜੇ ਸਿੱਖਾਂ ਦੇ ਕਾਤਲ ਨੇ ਉਹਨਾਂ ਦੀ ਪੁਸ਼ਤ ਪਨਾਹੀ ਕੀਤੀ ਹੈ। ਕਿਸੇ ਨੇ ਸੁਮੇਧ ਸੈਣੀ ਦੀ ਕੀਤੀ ਹੈ, ਕਿਸੇ ਨੇ ਇਜ਼ਹਾਰ ਆਲਮ ਦੀ ਕੀਤੀ ਹੈ। ਸੋ ਇਹ ਜਿਹੜੇ ਸੀਰੀਅਸ ਅਫੈਂਸ ਨੇ, ਇਹ ਦੋ ਬੰਦਿਆਂ ਤੇ ਲੱਗੇ ਨੇ। ਇੱਕ ਲੱਗੇ ਸੀ ਜਿਹੜੇ ਖੇਮ ਸਿੰਘ ਬੇਦੀ ਹੁੰਦੇ ਸੀ, ਉਹਨਾਂ ਦੇ ਬੇਟੇ ਸੀ ਕਰਤਾਰ ਸਿੰਘ ਬੇਦੀ। ਜਦੋਂ ਨਨਕਾਣਾ ਸਾਹਿਬ ਦੇ ਵਿੱਚ ਇਨਸੀਡੈਂਟ ਹੋਇਆ, ਮਹੰਤਾਂ ਨੇ ਸਿੱਖਾਂ ਦੀ ਕਿਲਿੰਗ ਕੀਤੀ ਹੈ ਤੇ ਉਸ ਬੰਦੇ ਨੇ ਮਹੰਤ ਨੂੰ ਸਪੋਰਟ ਕੀਤਾ ਹੈ। ਇਹ ਸਭ ਤੋਂ ਵੱਡੀ ਸਜ਼ਾ ਸੀ ਉਸ ਵੇਲੇ ਕਿ ਉਹਨੂੰ Akal Takht ਸਾਹਿਬ ਤੇ ਸੱਦਿਆ ਗਿਆ, ਬ੍ਰਹਮ ਅਖਾੜਾ ਤੋਂ, ਘੰਟਾ ਘਰ ਤੋਂ ਉਹਨੂੰ ਕਿਹਾ ਗਿਆ ਕਿ ਤੂੰ ਝਾੜੂ ਮਾਰਨਾ ਹੈ ਲਗਾਤਾਰ Akal Takht ਸਾਹਿਬ ਤੱਕ। ਫਿਰ ਉਹਨੂੰ ਕਿਹਾ ਕਿ ਪੁੱਠੇ ਪੈਰ ਤੂੰ ਨਨਕਾਣਾ ਸਾਹਿਬ ਤੱਕ ਜਾਣਾ ਹੈ। ਫਿਰ ਜਿਹੜੀ ਸੀ, ਹਾਂ, ਫਿਰ ਉਹਦੀ ਸਜ਼ਾ ਜਿਹੜੀ ਸੀ, ਉਹਨਾਂ ਨੇ ਪੁੱਠੇ ਪੈਰ ਤੁਰਨਾ ਮੁਸ਼ਕਲ ਸੀ। ਫਿਰ ਨਨਕਾਣਾ ਸਾਹਿਬ ਜਾ ਕੇ ਉਸ ਵੇਲੇ ਉਹਨੂੰ ਦਸ ਹਜ਼ਾਰ ਦਾ ਫਾਈਨ ਕੀਤਾ ਗਿਆ, ਜਿਹੜਾ ਅੱਜ ਦੇ ਦੋ ਸੌ ਕਰੋੜ ਵਰਗਾ ਹੈਗਾ। ਤੇ ਦੂਸਰੀ ਸਜ਼ਾ ਸੀ ਜਿਹੜੇ ਐਕਸ ਚੀਫ ਮਿਨਿਸਟਰ ਸੀ ਸਰਜੀਤ ਸਿੰਘ ਬਰਨਾਲਾ, ਕਿਉਂਕਿ ਉਹਨਾਂ ਦੇ ਟੈਨਿਓਰ ਵਿੱਚ ਜਿਹੜਾ ਸ਼੍ਰੀ Akal Takht ਸਾਹਿਬ ਤੇ ਫੋਰਸ ਗਈ, ਆਪਰੇਸ਼ਨ ਬਲੈਕ ਥੰਡਰ ਹੋਇਆ, ਤੇ ਉਹਨੂੰ ਵੀ ਜਿਹੜਾ ਪ੍ਰੋਫੈਸਰ ਦਰਸ਼ਨ ਸਿੰਘ ਉਸ ਵੇਲੇ ਦੇ ਬੜੇ ਸਟਰੋਂਗ ਜਥੇਦਾਰ ਸੀ, ਉਹਨਾਂ ਨੇ ਬੰਨ੍ਹ ਕੇ ਕੋੜੇ ਮਾਰੇ ਨੇ। ਤੇ ਇਹ ਤੀਸਰਾ ਵੱਡਾ ਕੇਸ ਹੈ ਜਿਹੜਾ ਦਾ ਰੋਲ ਬਿਲਕੁਲ ਉਸੇ ਵਰਗਾ ਹੀ ਹੈ। ਤੇ ਹੁਣ ਜਿਹੜਾ ਸਿੱਖ ਵਰਲਡ ਹੈ ਉਹ ਕਈ ਗੱਲਾਂ ਨੂੰ ਵੇਖ ਰਿਹਾ ਹੈ, ਕਿਉਂਕਿ ਡਾਊਨਫਾਲ ਬਹੁਤ ਹੈ ਕਿ ਜਿਹੜਾ ਪਹਿਲੇ Akal Takht ਸਾਹਿਬ ਸ਼੍ਰੋਮਣੀ ਅਕਾਲੀ ਦਲ ਦਾ ਪ੍ਰੈਜ਼ੀਡੈਂਟ ਹੁੰਦਾ ਸੀ, ਉਹਦੇ ਹੱਥ 'ਚ ਕਿਰਪਾਨ ਹੁੰਦੀ ਸੀ, ਸ਼੍ਰੀ ਸਾਹਿਬ ਹੁੰਦੀ ਸੀ।
ਤੇ ਅੱਜ ਦੇ ਉਹ ਅੰਮ੍ਰਿਤਧਾਰੀ ਹੁੰਦਾ ਸੀ, ਤੇ ਸੁਖਬੀਰ ਬਾਦਲ ਦੇ ਫਾਦਰ ਪ੍ਰਕਾਸ਼ ਸਿੰਘ ਬਾਦਲ ਵੀ ਗੈਰ ਅੰਮ੍ਰਿਤਧਾਰੀ ਸੀ, ਉਹਨਾਂ ਨੇ ਦੋ ਹਜ਼ਾਰ ਦੇ ਵਿੱਚ ਆ ਕੇ ਅੰਮ੍ਰਿਤ ਛਕਿਆ। ਐਵੇਂ ਸੁਖਬੀਰ ਵੀ ਅਕਾਲੀ ਦਲ ਦੀ ਲੀਡਰੀ ਜਿਹੜੀ ਹੈ ਬਿਨਾਂ ਅੰਮ੍ਰਿਤ ਛਕਿਆ ਕਰਦਾ ਰਿਹਾ। ਉਹਨੇ ਵੀ ਹੁਣ ਕੁਝ ਸਾਲ ਪਹਿਲੇ ਕਹਿੰਦਾ ਕਿ ਮੈਂ ਅੰਮ੍ਰਿਤ ਛਕ ਲਿਆ। ਦੋਨਾਂ ਦੇ ਹੱਥ ਵਿੱਚ ਕਿਰਪਾਨ ਨਹੀਂ ਹੈ। ਇਸ ਤੋਂ ਪਹਿਲੇ ਅਕਾਲੀ ਦਲ ਦਾ ਜਿਹੜਾ ਵੀ ਪ੍ਰਧਾਨ ਸੀ, ਉਹਦੇ ਹੱਥ 'ਚ ਕਿਰਪਾਨ ਹੁੰਦੀ ਸੀ। ਉਲਟਾ ਇਹ ਸਿਮਰਨਜੀਤ ਸਿੰਘ ਮਾਨ ਨੂੰ ਟਰੋਲ ਕਰਦੇ ਨੇ ਕਿ ਕਿਰਪਾਨ ਕਿਉਂ ਫੜਦਾ ਹੈ। ਤੇ ਹੁਣ ਜਿਹੜਾ ਸਵਾਲ ਇਹਨਾਂ ਦਾ ਹੈਗਾ, ਮਤਲਬ ਅਸੀਂ ਤੇ ਇਹ ਮਹਿਸੂਸ ਕਰਦੇ ਹਾਂ ਕਿ Akal Takht ਸਾਹਿਬ ਇੱਕ ਨੈਰੇਟਿਵ ਹੈ ਕਿ ਜੇ ਚਾਦਰ ਤੇ ਦਾਗ ਪੈ ਜੇ ਤੇ ਤੁਸੀਂ ਸਾਰੀ ਚਾਦਰ ਗੰਦੀ ਕਰ ਦਿਓ, ਪਤਾ ਹੀ ਨਾ ਲੱਗੇ। ਤੇ ਜਿਹੜੇ ਪ੍ਰਕਾਸ਼ ਸਿੰਘ ਬਾਦਲ ਸੀ, ਉਹਨਾਂ ਦੀ ਇਹ ਨੀਤੀ ਸੀ, ਉਹਨਾਂ ਨੇ ਜਿੰਨੇ ਦਾਗੀ ਬੰਦੇ ਸੀ ਉਹਨਾਂ ਸਾਰਿਆਂ ਨੂੰ ਆਪਦੇ ਨਾਲ ਲੈ ਲਿਆ। ਤੇ ਹੁਣ ਬੜਾ ਵੱਡਾ Akal Takht ਸਾਹਿਬ ਦੇ ਜਥੇਦਾਰ ਨੂੰ ਇਹਨਾਂ ਨੂੰ ਸਵਾਲ ਪੁੱਛਣਾ ਚਾਹੀਦਾ ਹੈ ਕਿ ਜਿਹੜਾ ਪੰਜਾਬ ਹੈ, it was a, ਇਹ ਕਹਿੰਦੇ ਸੀ ਮਹਾਰਾਜਾ ਰਣਜੀਤ ਸਿੰਘ ਵਰਗਾ ਰਾਜ ਦੇਣਾ ਤੇ ਅਸੀਂ ਸਿੱਖ ਸਟੇਟ ਬਣਾਉਣਾ, ਇਹਨੂੰ ਸਿੱਖ ਮਾਡਲ ਬਣਾਉਣਾ। ਇੱਥੇ ਇੰਨਾ ਚਿਰ ਤੁਹਾਡਾ ਰਾਜ ਰਿਹਾ, ਤੁਸੀਂ ਪੰਜਾਬ ਦੇ ਵਿੱਚ ਸਿੱਖ ਮਾਡਲ ਕਿਉਂ ਨਹੀਂ ਲਿਆਂਦਾ?
ਪਰ ਇੱਕ ਪਾਸੇ ਸਿਮਰਨ ਜੀ, ਗੱਲ ਇਹ ਹੈ ਵੀ ਜਿਵੇਂ ਤੁਸੀਂ ਕਹਿ ਰਹੇ ਹੋ ਵੀ ਆਖਰਕਾਰ ਜਥੇਦਾਰ ਸਾਹਿਬ ਨੂੰ ਲੈ ਕੇ, ਪਰ ਲੱਗਦਾ ਨਹੀਂ ਕਿ ਜਿਸ ਤਰ੍ਹਾਂ ਦੇ ਨਾਲ ਤਨਖਾਹੀਆ ਕਰਾਰ ਦੇਣਾ, ਉਦੋਂ ਪਹਿਲਾਂ ਇਹਨਾਂ ਨੂੰ ਕਾਲ ਕਰਨਾ, ਦੁਬਾਰੇ ਫਿਰ ਕਾਲ ਕਰਨਾ, ਜਿਹੜੀ ਹੁਣ ਤੱਕ ਦੀ ਇਸ ਐਪੀਸੋਡ ਦੇ ਵਿੱਚ ਉਹਨਾਂ ਦੀ ਕਾਰਜਸ਼ੀਲਤਾ ਰਹੀ ਆ, ਉਹਦੇ ਚ ਭਰੋਸਾ ਬੈਠਿਆ ਲੋਕਾਂ ਦਾ ਵੀ ਹਾਂ ਕੋਈ ਨਾ ਕੋਈ ਸਖਤ ਐਕਸ਼ਨ ਲੈਣਗੇ ਜਾਂ ਅੱਗੇ ਨੂੰ ਇਸ ਚੀਜ਼ ਨੂੰ ਰੋਕਣ ਦੇ ਲਈ ਕੋਈ ਐਗਜ਼ਾਮਪਲਰੀ ਐਕਸ਼ਨ ਹੋਏਗਾ?
ਆ ਦੇਖੋ, ਮਤਲਬ ਡਾਊਟ ਤੇ ਤਾਂ ਹੁੰਦਾ ਹੈ ਕਿ ਜਦੋਂ ਸੁਖਬੀਰ ਨੇ Akal Takht ਸਾਹਿਬ ਤੇ ਜਾਣਾ ਸੀ, ਇਹ ਗੱਲ ਟੌਹੜਾ ਸਾਹਿਬ ਕਹਿੰਦੇ ਸੀ ਕਿ ਚੀਫ ਮਿਨਿਸਟਰ ਕੋਲ ਟਾਈਮ ਨਹੀਂ ਹੁੰਦਾ, ਤੁਸੀਂ ਐਕਟਿੰਗ ਪ੍ਰਧਾਨ ਲਾ ਦਿਓ। ਉਦੋਂ ਇਹਨਾਂ ਨੇ ਟੌਹੜਾ ਸਾਹਿਬ ਨੂੰ ਪਾਰਟੀ ਚੋਂ ਬਾਹਰ ਕੱਢ ਦਿੱਤਾ, ਜਥੇਦਾਰ ਰਣਜੀਤ ਸਿੰਘ ਜਿਹੜੇ ਉਸ ਵੇਲੇ ਤਖਤ ਦੇ ਜਥੇਦਾਰ ਸੀ ਉਹਨਾਂ ਨੂੰ ਲਾਹ ਦਿੱਤਾ। ਤੇ ਅੱਜ ਇਹਨੂੰ ਪਤਾ ਸੀ ਕਿ ਮੈਨੂੰ ਤਨਖਾਹ ਲੱਗਣੀ ਹੈ, ਤੇ ਜਦੋਂ ਬੰਦੇ ਨੂੰ ਤਨਖਾਹ ਲੱਗ ਜਾਂਦੀ ਉਹ 'ਚ ਲਿਖਿਆ ਜਾਂਦਾ ਹੈ ਕਿ ਉਹਦਾ ਜਿਹੜਾ ਕੋਈ ਵੀ ਸਿੱਖ ਤਨਖਾਹੀਏ ਨਾਲ ਮਿਲਵਰਤਨ ਨਹੀਂ ਰੱਖਦਾ। ਸੋ ਇਹਨੇ ਭੁੰਦੜ ਸਾਹਿਬ ਨੂੰ ਬਲੀ ਦਾ ਬੱਕਰਾ ਬਣਾ ਕੇ ਉਹਨਾਂ ਨੂੰ ਹੈੱਡ ਕੀਤਾ, ਅਕਾਲੀ ਦਲ ਦਾ ਐਕਟਿੰਗ ਪ੍ਰਧਾਨ ਲਾਇਆ, ਤੇ ਆਪ ਵੀ ਤਨਖਾਹੀਆ ਡਿਕਲੇਅਰ ਹੋਣ ਦੇ ਬਾਵਜੂਦ ਵੀ ਵੇਖੋ ਕਿੱਡੀ ਵੱਡੀ ਤਰਾਸਦੀ ਹੈ, ਅਜੇ ਤੱਕ ਵੀ ਉਹਨੇ ਅਕਾਲੀ ਦਲ ਤੋਂ ਰਿਜ਼ਾਈਨ ਨਹੀਂ ਕੀਤਾ ਹੈਗਾ।
ਤੁਸੀਂ ਕਹਿੰਦੇ ਹੋ ਵੀ ਉਸ ਸਮੇਂ ਦੇ ਦੌਰਾਨ ਕੋਈ ਉਹਨਾਂ ਕੋਲ ਅਹੁਦਾ ਜਾਂ ਕਿਸੇ ਵੀ ਤਰ੍ਹਾਂ ਦੀ ਜ਼ਿੰਮੇਵਾਰੀ ਨਹੀਂ ਹੋਣੀ ਚਾਹੀਦੀ।
ਇਹ ਐਲੀਗੇਸ਼ਨ ਹੀ ਜਦੋਂ Akal Takht ਸਾਹਿਬ ਨੇ ਚਾਰਜ ਸ਼ੀਟ ਕਰ ਦਿੱਤਾ ਹੈ ਤੇ ਇਹਨੂੰ ਰਿਜ਼ਾਈਨ ਕਰ ਦੇਣਾ ਚਾਹੀਦਾ ਸੀ ਜਦੋਂ ਕੀਤਾ। ਇਹਨੂੰ ਪੁੱਛੋ ਕਿ ਕਿਉਂ ਨਹੀਂ ਕੀਤਾ। ਤੇ ਹੁਣ ਮੇਰਾ ਬੜਾ ਸਪੈਸੀਫਿਕ ਸਵਾਲ ਹੈ, ਮੈਂ ਕਹਿੰਦਾ ਕਿ ਸਰਦਾਰ ਸੁਖਬੀਰ ਸਿੰਘ ਬਾਦਲ, ਜੇ ਤੂੰ ਦਾਗੀ ਨਹੀਂ ਹੈਗਾ, ਤੇਰਾ ਰੋਲ ਐਂਟੀ ਪੰਥ ਨਹੀਂ ਹੈਗਾ, ਤੇ ਫਿਰ ਤੈਨੂੰ ਓਪਨਲੀ Akal Takht ਸਾਹਿਬ ਤੇ ਕੱਲ ਖੜੇ ਹੋ ਕੇ ਕਹਿਣਾ ਚਾਹੀਦਾ ਹੈ ਕਿ ਸਿੰਘ ਸਾਹਿਬ, ਮੈਂ ਆਪ ਦਾ ਨਾਰਕੋ ਟੈਸਟ ਕਰਾਉਣ ਨੂੰ ਤਿਆਰ ਹੈ। ਜੇ ਤੇਰਾ ਸਰਸੇ ਵਾਲਿਆਂ ਨਾਲ ਕੋਈ ਸਬੰਧ ਨਹੀਂ ਹੈਗਾ, ਤੇਰਾ ਬੇਅਦਬੀ ਕਰਨ ਵਾਲਿਆਂ ਨਾਲ ਕੋਈ ਸਬੰਧ ਨਹੀਂ ਹੈਗਾ, ਤੇ ਫਿਰ ਤੈਨੂੰ ਨਾਰਕੋ ਟੈਸਟ ਕਰਾਉਣ 'ਚ ਕੀ ਪ੍ਰੋਬਲਮ ਹੈ? ਤੂੰ ਆਪ ਦਾ ਨਾਰਕੋ ਟੈਸਟ ਕਰਾ, ਸਾਰਾ ਕੁਝ ਸਪਸ਼ਟ ਹੋ ਜਾਊਗਾ। ਜਿਵੇਂ ਬੀਬੀ ਰਜਿੰਦਰ ਕੌਰ ਮੀਮਸਾ ਇੱਕ ਅਕਾਲੀ ਦਲ ਦੇ ਫਾਰਮਰ ਐਡਵਾਈਜ਼ਰ ਨੇ, ਉਹਨਾਂ ਨੇ ਕਿਹਾ ਕਿ ਹਰਸ਼ ਧੂਰੀ ਜਿਹੜਾ ਬੇਅਦਬੀ 'ਚ ਮੁੱਖ ਦੋਸ਼ੀ ਹੈ, ਉਹਨੂੰ ਮੈਂ ਇਹਦੀ ਕੋਠੀ ਦੇਖਿਆ, ਸੋ ਇਹ ਸਾਰੀਆਂ ਚੀਜ਼ਾਂ ਬਹੁਤ ਕਲੀਅਰ ਨੇ ਕਿ ਸੁਖਬੀਰ ਨੂੰ ਨਾਰਕੋ ਟੈਸਟ ਲਈ ਅੱਗੇ ਆ ਜਾਣਾ ਚਾਹੀਦਾ ਹੈ। ਤੇ ਅਸੀਂ ਇਹ ਮਹਿਸੂਸ ਕਰਦੇ ਹਾਂ ਕਿ ਇਸ ਵੇਲੇ ਜਿਹੜਾ ਜਥੇਦਾਰ ਨੂੰ ਇਹ ਫਿਕਰ ਨਹੀਂ ਕਰਨੀ ਚਾਹੀਦੀ ਕਿ ਇਹ ਰਵਾਇਤੀਆਂ ਦਾ, ਇਹਨਾਂ ਅਕਾਲੀਆਂ ਦਾ ਕੀ ਹੋਊਗਾ। ਇਹਨਾਂ ਨੂੰ ਚਾਹੀਦਾ ਹੈ ਕਿ ਜਿਹੜਾ ਪੰਥ ਹੈ ਉਹ ਬੜਾ ਕ੍ਰਾਈਸਿਸ ਚਲਾ ਗਿਆ ਹੈ, ਸਿੱਖਾਂ ਦੀ ਗਿਣਤੀ ਲੈਸ ਦੈਨ ਪੰਜਾਹ ਪਰਸੈਂਟ ਰਹਿ ਗਈ ਹੈ। ਬੀਜੇਪੀ ਦਾਅਵੇ ਨਾਲ ਕਹਿ ਰਹੀ ਹੈ ਕਿ ਅਗਲੀ ਸਰਕਾਰ ਜਿਹੜੀ ਹੈ, ਅਸੀਂ ਆਬਾਦੀ ਇੰਨੀ ਵਧਾ ਦੇਣੀ ਹੈ, ਤੁਹਾਡੇ ਬੰਦੇ ਫੋਰਨ ਚਲੇ ਗਏ ਨੇ, ਅਸੀਂ ਇੱਥੇ ਨਾਨ ਸਿੱਖ ਚੀਫ ਮਿਨਿਸਟਰ ਬਣਾਵਾਂਗੇ। ਤੇ ਐਡੇ ਐਡੇ ਵੱਡੇ ਸਿੱਖਾਂ ਅੱਗੇ ਇਸ਼ੂਜ਼ ਨੇ ਕਿ ਸਿੱਖਾਂ ਦੀ ਕਿਲਿੰਗ ਪਹਿਲੇ ਤੇ ਸਟੇਟ ਜਿਹੜੀ ਸੀ ਵਿਦਇਨ ਇੰਡੀਆ ਕਰਦੀ ਸੀ, ਹੁਣ ਅਕ੍ਰੋਸ ਦਾ ਇੰਟਰਨੈਸ਼ਨਲ ਬਾਰਡਰਸ ਦੇ ਵਿੱਚ ਸਿੱਖਾਂ ਦੀ ਕਿਲਿੰਗ ਸ਼ੁਰੂ ਹੋ ਗਈ ਹੈ। ਤੇ ਜਥੇਦਾਰ ਸਾਹਿਬ ਨੂੰ ਇਹ ਗੱਲ ਦੀ ਫਿਕਰ ਨਹੀਂ ਕਰਨੀ ਚਾਹੀਦੀ ਕਿ ਦਿੱਲੀ ਵਾਲਿਆਂ ਨੂੰ ਪੰਜਾਬ 'ਚ ਅਕੋਮੋਡੇਟ ਕਿਵੇਂ ਕਰਨਾ ਹੈਗਾ ਤੇ ਬਾਦਲਾਂ ਨੂੰ ਆਕਸੀਜਨ ਕਿਵੇਂ ਦੇਣੀ ਹੈ, ਇਹਨਾਂ ਨੂੰ ਚੱਕਰਵਿਊ 'ਚੋਂ ਕਿਵੇਂ ਬਾਹਰ ਕੱਢਣਾ ਹੈ। ਇਹਨਾਂ ਦਾ ਹੁਣ ਬੜੀ ਵੱਡੀ ਸਾਰਾ ਪੰਥ ਇਹਨਾਂ ਵੱਲ ਦੇਖ ਰਿਹਾ ਹੈਗਾ। ਇਹਨਾਂ ਨੂੰ ਚਾਹੀਦਾ ਹੈ ਕਿ ਤਗੜੇ ਹੋ ਕੇ ਜਿਹੜਾ ਵਾ ਪੰਥ ਨੂੰ ਰਿਪਰੈਜ਼ੈਂਟ ਕਰਨ। ਪਰ ਜਿਹੜੀਆਂ ਮੇਰੇ ਕੋਲ ਰਿਪੋਰਟਸ ਨੇ, ਜਿਹੜੀਆਂ ਸਾਨੂੰ ਲੋਕਾਂ ਨੇ ਦੱਸਿਆ ਕਿ ਇਹਨਾਂ ਦੀ ਕੋਸ਼ਿਸ਼ ਹੈ ਕਿ ਕਿਉਂਕਿ ਸੁਖਬੀਰ ਨੂੰ ਜਦੋਂ ਇਹਨਾਂ ਨੇ ਤਨਖਾਹੀਆ ਡਿਕਲੇਅਰ ਕੀਤਾ ਹੈ ਤੇ ਹੁਣ ਇਹ ਜਿਹੜੀ ਇੱਕ ਸਿਚੁਏਸ਼ਨ ਕ੍ਰੀਏਟ ਹੋ ਗਈ ਹੈ ਜਿਹੜੀ ਨਾ Sukhbir Badal ਨੂੰ ਪਤਾ ਸੀ ਨਾ ਜਥੇਦਾਰ ਨੂੰ ਪਤਾ ਸੀ ਕਿ ਬੀਇੰਗ ਤਨਖਾਹੀਆ ਉਹਨੂੰ ਕੋਈ ਸਿੱਖ ਮਿਲ ਨਹੀਂ ਸਕਦਾ, ਬੀਇੰਗ ਤਨਖਾਹੀਆ ਉਹ ਅਕਾਲੀ ਦਲ ਦਾ ਪ੍ਰਧਾਨ ਨਹੀਂ ਰਹਿ ਸਕਦਾ। ਹੁਣ ਜਥੇਦਾਰ ਸਾਹਿਬ ਤੇ ਪ੍ਰੈਸ਼ਰ ਹੈਗਾ, ਜਿਵੇਂ ਮੈਂ ਤੁਹਾਨੂੰ ਪਹਿਲੇ ਕਿਹਾ ਕਿ ਜਿਵੇਂ ਇਹ ਪੁਰਾਣੀ ਪਾਲਿਸੀ ਹੈ ਨਾ ਕਿ ਸਾਰੀ ਚਾਦਰ ਨੂੰ ਗੰਦਾ ਕਰ ਦਿਓ ਜੇ ਇੱਕ ਦਾਗ ਪੈ ਗਿਆ। ਹੁਣ ਕੱਲ ਜਥੇਦਾਰ ਨੂੰ ਤੇ ਪ੍ਰੈਸ਼ਰ ਹੈਗਾ ਇਹਨਾਂ ਬਾਦਲਕਿਆਂ ਦਾ, ਕਿਉਂਕਿ ਇਹਨਾਂ ਦਾ ਪੁਆਇੰਟ ਹੀ ਹੈਗੇ ਨੇ ਕਿ ਜਿੰਨੇ ਹੋਰ ਵੀ ਦਾਗੀ ਬੰਦੇ ਨੇ ਸਾਰਿਆਂ ਨੂੰ ਡਿਕਲੇਅਰ ਕਰ ਦਿਓ ਤਾਂ ਜੋ ਕਿ ਸੁਖਬੀਰ ਔਡ ਮੈਨ ਆਊਟ ਨਾ ਲੱਗੇ। ਇਹਨਾਂ ਨੇ ਕੱਲ ਸਾਰਿਆਂ ਨੂੰ ਦਾਗੀ ਡਿਕਲੇਅਰ ਕਰਨਾ ਹੈਗਾ। ਸਾਡੀ ਜਥੇਦਾਰ ਸਾਹਿਬ ਨੂੰ ਇਹ ਹੈਗੀ ਕਿ ਜਿਵੇਂ ਕਰਤਾਰ ਸਿੰਘ ਬੇਦੀ ਨੂੰ,
ਉਹ ਤਾਂ ਫਿਰ ਦੇਖਣਗੇ ਵੀ ਕਿਸ ਦਾ ਰੋਲ ਹੈ, ਕਿਸ ਦਾ ਦੋਸ਼ੀ ਹੈ ਜਾਂ ਨਹੀਂ ਹੈ।
ਦੇਖੋ ਜੀ, ਜਥੇਦਾਰ ਨੂੰ ਤਾਂ ਚਾਹੀਦਾ ਹੈ ਕਿ ਚਾਰਜਸ ਸਭ ਤੋਂ ਪਹਿਲੇ ਤਾਂ ਪੰਥ ਕੋਲ ਇਹਨਾਂ ਨੂੰ ਮੰਗਣਾ ਚਾਹੀਦਾ ਹੈ, ਜਿਹੜੇ ਪ੍ਰੂਫ ਇਹਨਾਂ ਕੋਲ ਹੈਗੇ ਆ ਉਹ ਵੀ ਲਿਆਉਣ, ਜਿਹੜੇ ਨਹੀਂ ਹੈਗੇ ਸਿੱਖ ਪੰਥ ਕੋਲ ਮੰਗਣ ਕਿ ਇਹਨਾਂ ਨੇ ਗਲਤੀਆਂ ਕਿਹੜੀਆਂ-ਕਿਹੜੀਆਂ ਕੀਤੀਆਂ, ਇਹਨਾਂ ਦਾ ਰੋਲ ਕੀ ਰਿਹਾ।
ਗਰਾਊਂਡ ਤਾਂ ਬਣਾਏ ਬਣਾਉਣਗੇ ਨਾ।
ਪਹਿਲੇ ਤੇ ਸਿੱਖ ਪੰਥ ਨੂੰ ਕੱਲ ਜਥੇਦਾਰਾਂ ਨੂੰ ਕਹਿਣਾ ਚਾਹੀਦਾ ਹੈ ਕਿ ਇਹਨਾਂ ਲੋਕਾਂ ਦੇ ਖਿਲਾਫ ਐਵੀਡੈਂਸ ਲੈ ਕੇ ਆਓ। ਜਦੋਂ ਐਵੀਡੈਂਸ ਆ ਜਾਊਗਾ ਉਹਨੂੰ ਕੰਪਾਈਲ ਕੀਤਾ ਜਾਏ, ਉਸ ਤੋਂ ਬਾਅਦ ਫਿਰ ਇਹਨਾਂ ਦਾ ਰੋਲ ਡਿਕਲੇਅਰ ਕਰਕੇ ਫਿਰ ਇਹਨਾਂ ਨੂੰ ਜਿਹੜੀ ਸਜ਼ਾ ਉਹ ਐਗਜ਼ੈਂਪਲਰੀ ਹੋਣੀ ਚਾਹੀਦੀ ਹੈ। ਜੇ ਅਕਾਲ ਤਖਤ ਦੇ ਜਥੇਦਾਰ ਮਾਊਥਪੀਸ ਬਣ ਕੇ ਚੱਲਣਗੇ ਤੇ ਫਿਰ ਲੋਕਾਂ ਦੇ ਵਿੱਚ ਜਿਹੜੀ ਹੈ ਇਹਨਾਂ ਦੀ ਕ੍ਰੈਡੀਬਿਲਟੀ ਖਤਮ ਹੋਊਗੀ। ਤੇ ਤਖਤ ਸਾਹਿਬ ਨੂੰ ਚਾਹੀਦਾ, ਜਥੇਦਾਰਾਂ ਨੂੰ ਚਾਹੀਦਾ ਹੈ ਕਿ ਤਖਤ ਦੇ ਉੱਪਰ ਜਿਹੜਾ ਵੀ ਜਥੇਦਾਰ ਬੈਠਿਆ ਹੈ ਉਹਨੇ ਕਦੇ ਪਰਵਾਹ ਨਹੀਂ ਕੀਤੀ ਹੈਗੀ। ਪਰ ਮੈਂ ਮਹਿਸੂਸ ਕਰਦਾ ਪਤਾ ਨਹੀਂ ਕਿਉਂ ਉੱਨੀ ਸੌ ਚੁਰਾਸੀ ਤੋਂ ਬਾਅਦ ਜਿੰਨੇ ਵੀ ਜਥੇਦਾਰ ਬੈਠੇ ਨੇ, ਜਥੇਦਾਰ ਕੌਂਕੇ ਸਾਹਿਬ ਨੂੰ, ਪ੍ਰੋਫੈਸਰ ਦਰਸ਼ਨ ਸਿੰਘ ਉਹਨਾਂ ਨੂੰ ਛੱਡ ਕੇ ਕਿਸੇ 'ਚ ਹਿੰਮਤ ਨਹੀਂ ਪਈ ਕਿ ਦਿੱਲੀ ਸਟੇਟ ਨੂੰ ਕਹਿ ਜਾਣ, ਦੁਨੀਆ ਨੂੰ ਦੱਸਣ ਕਿ ਸਿੱਖਾਂ ਨਾਲ ਕਿੰਨਾ ਅਤਿਆਚਾਰ ਹੋਇਆ ਹੈ। ਉੱਨੀ ਸੌ ਚੁਰਾਸੀ ਦੇ ਵਿੱਚ ਸਟੇਟ ਨੇ ਦੋ ਜਿਹੜੀਆਂ ਸੁਪਰ ਪਾਵਰਸ ਨਾਲ ਮਿਲ ਕੇ ਦਰਬਾਰ ਸਾਹਿਬ ਨੂੰ ਵੀ ਢਹਿ ਢੇਰੀ ਕੀਤਾ ਹੈ। ਕਿਵੇਂ ਸਾਡੇ ਹਜ਼ਾਰਾਂ ਸਿੱਖਾਂ ਦੀ ਜਿਹੜੀ ਕਿਲਿੰਗ ਦਿੱਲੀ ਤੇ ਬਾਰਾਂ ਤੇਰਾਂ ਕਾਂਗਰਸੀ ਸਟੇਟਸ ਦੇ ਵਿੱਚ ਹੋਈ ਹੈ, ਕਿਵੇਂ ਸਿੱਖ ਨੌਜਵਾਨ ਮਾਰੇ ਗਏ ਨੇ। ਈਵਨ Akal Takht ਸਾਹਿਬ ਦਾ ਜਥੇਦਾਰ ਜਥੇਦਾਰ ਕੌਂਕੇ ਸ਼ਹੀਦ ਕੀਤਾ ਗਿਆ ਹੈ। ਤੁਸੀਂ ਦੱਸ ਸਕਦੇ ਹੋ ਵੀ ਕਿਸੇ ਜਥੇਦਾਰ ਨੇ ਜੁਰਤ ਕੀਤੀ ਹੋਏ ਇਹ ਗੱਲ ਕਹਿਣ ਦੀ ਕਿ ਸਾਡਾ ਸਿੰਘ ਸਾਹਿਬ ਸ਼ਹੀਦ ਕਰ ਦਿੱਤਾ ਹੈ? ਤੇ ਰੋਲ ਤੁਸੀਂ ਦੇਖੋ ਕਿ ਇੱਕ ਸ਼੍ਰੋਮਣੀ ਕਮੇਟੀ ਦਾ ਜਨਰਲ ਸਕੱਤਰ, ਉਹਦਾ ਨਾਂ ਸ਼ਾਇਦ ਫਾਰਮਰ ਜਨਰਲ ਸਕੱਤਰ ਹੈ ਭਗਵੰਤ ਸਿੰਘ ਸਿਆਲਕਾ, ਜਿਨ੍ਹਾਂ ਬੰਦਿਆਂ ਨੇ ਸਿੱਖਾਂ ਦੀ ਕਿਲਿੰਗ ਕੀਤੀ ਹੈ ਬਹਿਬਲ ਕਲਾਂ ਦੇ ਵਿੱਚ, ਉਹ ਜ਼ਿੰਮੇਵਾਰ ਹੈ, ਉਹਨੂੰ ਸਰੋਪਾ ਦਿੱਤਾ ਜਾ ਰਿਹਾ ਹੈ ਦਰਬਾਰ ਸਾਹਿਬ ਦੇ ਪ੍ਰੈਮਿਸਿਸ ਦੇ ਵਿੱਚ। ਤੇ ਇਹੋ ਜਿਹੇ ਬੰਦਿਆਂ ਨੂੰ ਵੀ ਅਸੀਂ ਇਹੋ ਜਿਹੇ ਬੰਦਿਆਂ ਨੂੰ ਵੀ ਕਾਲ ਕਰਨਾ ਚਾਹੀਦਾ, ਇਕੱਲੇ ਅਕਾਲੀ ਲੀਡਰਾਂ ਨੂੰ ਨਹੀਂ। ਜਿਹੜੇ ਵੀ ਬੰਦੇ ਨੇ ਨੈਗੇਟਿਵ ਰੋਲ ਪਲੇ ਕੀਤਾ ਹੈ। ਹੁਣ ਤੁਸੀਂ ਦੇਖੋ ਕਿ ਉਹ ਦਰਬਾਰਾ ਸਿੰਘ ਗੁਰੂ ਦੇ ਉੱਪਰ ਪਬਲਿਕ ਐਲੀਗੇਸ਼ਨਸ ਨੇ ਕਿ ਇਹਦੀ ਨਕੋਦਰ ਕਾਂਡ ਦੇ ਵਿੱਚ ਇਨਵੋਲਵਮੈਂਟ ਹੈਗੀ ਹੈ, ਤੁਸੀਂ ਉਹਨੂੰ ਐਡਵਾਈਜ਼ਰ ਲਾ ਰਹੇ ਹੋ। ਸੋ ਜਿਹੜੇ ਵੀ ਬੰਦੇ ਦਾ role anti Sikh, anti Punjab, anti Panth ਰਿਹਾ ਹੈ, ਜਥੇਦਾਰਾਂ ਨੂੰ ਉਹ ਕਲੀਅਰ ਕਰਨਾ ਚਾਹੀਦਾ ਹੈ, ਛਾਨਣਾ ਮਾਰਨਾ ਚਾਹੀਦਾ ਇਸ ਗੱਲ ਤੇ।
ਬਿਲਕੁਲ, ਕਿਉਂਕਿ ਹੁਣ ਜਦੋਂ ਇਹਦੇ ਇਨ ਕਿਤੇ ਨਾ ਕਿਤੇ ਕਹਿਣ ਦਾ ਮਤਲਬ ਇਹ ਹੈ ਵੀ ਜਥੇਦਾਰ ਸਾਹਿਬ ਨੂੰ ਜਿਸ ਤਰ੍ਹਾਂ ਦੇ ਨਾਲ ਫੈਸਲਾ ਲੈਣ ਤਾਂ ਆਖਰਕਾਰ ਐਗਜ਼ਾਮਪਲਰੀ ਅਜਿਹਾ ਸੈੱਟ ਹੋਵੇ ਕਿ ਆਉਂਦੇ ਸਮੇਂ ਦੇ ਦੌਰਾਨ, ਕਿਉਂਕਿ ਸ਼੍ਰੀ Akal Takht ਸਾਹਿਬ ਦੇ ਜਥੇਦਾਰ ਦਾ ਰੋਲ ਬਹੁਤ ਵੱਡਾ ਤੇ ਉਹਨਾਂ ਦੀ ਅਹਿਮੀਅਤ ਬਹੁਤ ਵੱਡੀ ਆ ਤੇ ਉਹਨਾਂ ਦੀ ਕ੍ਰੈਡੀਬਿਲਟੀ ਵੀ ਮਜ਼ਬੂਤੀ ਤੌਰ ਦੇ ਨਾਲ ਬਣੀ ਰਹੇ, ਇਹ ਵੀ ਬਹੁਤ ਜ਼ਰੂਰੀ ਹੈ। ਸਵਾਲ ਕਿਤੇ ਨਾ ਕਿਤੇ ਜਿਹੜੇ ਲੋਕ ਚੱਕ ਰਹੇ ਨੇ ਉਹਨਾਂ ਦੇ ਵਿੱਚੋਂ ਸਿਮਰਨਜੀਤ ਹੋਰਾਂ ਦਾ ਕਹਿਣਾ ਕਿ ਜਿਵੇਂ ਪੁਰਾਣੀ ਇੱਕ ਇਤਿਹਾਸ ਰਿਹਾ ਤਨਖਾਹੀਆਂ ਤੋਂ ਬਾਅਦ ਸਜ਼ਾ ਦੇਣ ਦਾ, ਤਾਂ ਉਸੇ ਤਰ੍ਹਾਂ ਦੇ ਨਾਲ ਇਸ ਵਾਰ ਵੀ ਫੈਸਲੇ ਲਏ ਜਾਣੇ ਚਾਹੀਦੇ ਨੇ ਤੇ ਜਿਹੜੇ ਲੋਕ ਵੀ ਇਹਦੇ ਵਿੱਚ ਸ਼ਾਮਲ ਨੇਗੇ ਉਹਨਾਂ ਤੇ ਵੀ ਜਿਹੜੀ ਸਖਤ ਕਾਰਵਾਈ ਆ ਉਹ ਹੋਣੀ ਚਾਹੀਦੀ ਹੈ, ਯਾਨੀ ਕਿ ਉਹਨਾਂ ਨੂੰ ਵੀ ਤਨਖਾਹੀਆ ਕਰਾਰ ਦੇਣਾ ਚਾਹੀਦਾ। ਸੀਨੀਅਰ ਵੀਡੀਓ ਜਰਨਲਿਸਟ ਮਨਤੇਜ ਦੇ ਨਾਲ ਸੁਮਿਤ ਸਿੰਘ, Rozana Spokesman ਟੀਵੀ, ਚੰਡੀਗੜ੍ਹ।